ਓ ਮੁਬਾਰਕਾਂ ਵੀ ਸ਼ੇਰਾ।
ਤੁਹਾਨੂੰ ਵੀ ਡੈਡੀ ਜੀ ਬਹੁਤ ਬਹੁਤ ਮੁਬਾਰਕਾਂ। ਪਰ ਪਤਾ ਨਹੀਂ ਵੀਜ਼ਾ ਹਲੇ ਲੱਗੂਗਾ ਕਿ ਨਹੀਂ।
ਉਹ ਲੱਗੂ, ਕਿਉਂ ਨਹੀਂ ਲੱਗੂ? ਸੱਤ ਬੈਂਡ ਵਾਲਿਆਂ ਨੂੰ ਤਾਂ ਮੰਗਲ ਗ੍ਰਹਿ ਵਾਲੀ ਵੀਜ਼ਾ ਦੇ ਦੇਣਾ। ਬਾਕੀ ਗੱਡੀ ਵਿਕ ਗਈ ਆਪਣੀ 2 ਲੱਖ ਦੀ, ਉਹਦੇ 'ਚ ਤੇਰੀ ਜਹਾਜ਼ ਦੀ ਟਿਕਟ, ਤੇਰੇ ਕੱਪੜੇ ਤੇ ਨਾਲ ਜਿਹੜੇ ਤੂੰ ਪੈਸੇ ਲੈ ਕੇ ਜਾਣੇ ਆ, ਉਹ ਤਾਂ ਸਰਜੂ।
ਹਾਂ, ਉਹਦੇ ਤਾਂ ਸਰਜੂ, ਪਰ ਫੀਸ ਤੇ GIC।
ਉਹਦੇ ਲਈ ਤੂੰ ਐਜੂਕੇਸ਼ਨ ਲੋਨ ਕਰਾ ਤਾਂ ਰਿਹਾ ਹੈ।
ਬੈਂਕ ਤਾਂ ਸਿਰਫ 60% ਭਰਦਾ ਹੈ ਨਾ, ਬਾਕੀ 16 ਤੋਂ 6 ਲੱਖ ਤਾਂ ਆਪਾਂ ਨੂੰ ਆਪਣੀ ਸੇਵਿੰਗ 'ਚ ਭਰਨੇ ਪੈਣੇ ਆ।
ਸੇਵਿੰਗ? ਉਹ ਕਿਹੜੀ ਸੇਵਿੰਗ? ਜਿਹੜੇ ਚਾਰ ਪੈਸੇ ਪੱਲੇ ਸੀ ਤੇਰੀ ਭੈਣ ਦੇ ਵਿਆਹ ਤੇ ਲਾਤੇ।
ਡੈਡੀ, ਲੋਕਡਾਊਨ 'ਚ ਤੁਸੀਂ ਵਿਆਹ ਕੀਤਾ, ਗਿਣ ਕੇ 15 ਬੰਦੇ ਆਏ ਸੀ, ਉਹਨਾਂ ਨੇ ਦਾਲ ਤੇ ਮਿਕਸ ਵੈਜ ਖਾ ਕੇ ਤੋਰਤਾ, ਚਾਰ ਸੂਟ ਦਿੱਤੇ ਭੈਣ ਨੂੰ, ਟੁੱਟੀ ਜਿਹੀ ਅਲਮਾਰੀ, ਬਸ ਇੰਨੀ ਕੁ ਸੇਵਿੰਗ ਸੀ।
ਤੇ ਫਿਰ ਪਿਓ ਤੇਰੇ ਦੀ ਚੱਕੀ ਚੱਲਦੀ ਐ, ਟਰਾਲੇ ਨਹੀਂ।
ਉਹ ਪਰ ਮੈਂ ਤਾਂ ਚਲਾਉਣੇ ਆ।
ਚੱਲ ਘਬਰਾ ਨਾ ਤੂੰ, ਖੜਾ ਤੇਰਾ ਪਿਓ ਕੁੰਡੀ ਕੋਲ। ਜਦੋਂ ਟੈਂਕੀ ਭਰ ਗਈ ਦੱਸ ਦੀਂ, ਮੈਂ ਕੁੰਡੀ ਲਾਹ ਦੂੰ। ਕੱਲ੍ਹ ਗਵਾਂਢੀ ਫੜੇ ਗਏ, ਅਗਲਿਆਂ ਠੋਕ ਕੇ ਜੁਰਮਾਨਾ ਪਾਇਆ ਤੇ ਗਾਲਾਂ ਅੱਡ ਕੱਢੀਆਂ।